ਭੱਠਿਆਂ ਤੋਂ ਇੱਕ ਗੈਂਗ ਵਾ, ਭੱਠਿਆਂ ਤੋਂ ਲੇਬਰ ਨੂੰ ਬੰਦੀ ਬਣਾ ਕੇ ਉੱਥੋਂ tractor, ਹਥਿਆਰਾਂ ਦੀ ਨੋਕ ਤੇ tractor ਤੇ ਵਹੀਕਲ ਤੇ ਮੋਟਰਸਾਈਕਲ ਵਗੈਰਾ ਖੋਹਾਂ ਕਰਦੇ ਸੀ, ਰਾਹਗੀਰਾਂ ਕੋਲੋਂ ਵੀ ਇਹ ਖੋਹਦੇ ਸੀ। ਇਹ ਦੋ ਫੜੇ ਗਏ ਨੇ। ਇਹਨਾਂ ਦੇ ਕੋਲੋਂ ਦੋ tractor, ਇੱਕ ਸੋਨਾਲੀਕਾ ਜਿਹੜਾ ਘਣੀਏ ਕੇ ਬਾਂਗਰ ਥਾਣੇ ਤੋਂ ਇਹਨਾਂ ਨੇ ਭੱਠੇ ਤੋਂ ਖੋਹ ਕੀਤਾ ਸੀ ਗਨ ਪੁਆਇੰਟ ਤੇ, ਤੇ ਇੱਕ tractor ਹੋਰ ਸਵਰਾਜ, ਦੋ tractor ਬਰਾਮਦ ਹੋ ਚੁੱਕੇ ਨੇ ਤੇ ਦੋ ਇਹਨਾਂ ਦੇ ਮੁਲਜ਼ਮ ਜਿਹੜੇ ਫੜੇ ਜਾ ਚੁੱਕੇ ਆ, ਬਾਕੀ ਛੇ ਬਾਕੀ ਨੇ। ਇਹਨਾਂ ਨੇ ਪੰਤਾਲੀ ਹਜ਼ਾਰ ਦੀ ਖੋਹ, ਮੋਟਰਸਾਈਕਲ ਤੇ ਮੋਬਾਈਲ ਰਾਹਗੀਰਾਂ ਕੋਲ ਲੁੱਟੇ। ਉਸ ਤੋਂ ਬਾਅਦ ਬਿਆਸ, ਸਠਿਆਲਾ ਤੇ ਬਲਸਰਾ ਦੇ ਵਿੱਚ ਭੱਠਾ ਜੀ, ਉੱਥੇ ਲੇਬਰ ਨੂੰ ਬੰਦੀ ਬਣਾ ਕੇ ਉਹਨਾਂ ਕੋਲੋਂ ਵੀ ਅੱਠ ਨੌ ਬੈਟਰੀਆਂ ਇਹਨਾਂ ਨੇ ਅਹ, ਉੱਥੋਂ ਲੁੱਟ ਕੀਤੀ। ਹਥਿਆਰ ਬਰਾਮਦ ਇਹਨਾਂ ਦੋਵਾਂ ਕੋਲ ਨਹੀਂ, ਜਿਹੜੇ ਬਾਕੀ ਛੇ ਨੇ ਉਹਨਾਂ ਕੋਲ ਭਗੌੜੇ ਨੇ, ਭੱਜੇ ਹੋਏ ਆ, ਟੀਮਾਂ ਲੱਗੀਆਂ, ਉਹਨਾਂ ਕੋਲ ਹਥਿਆਰ ਨੇ ਜੀ। ਇਹਨਾਂ ਕੋਲ ਇੱਕ ਤਿੰਨ ਸੌ ਪੰਦਰਾਂ ਬੋਰ ਰਾਈਫਲ ਆ, ਦੋ ਪਿਸਤੌਲ ਨੇ।
ਅੱਠ ਮੈਂਬਰਾਂ ਦਾ ਗਰੁੱਪ ਬਣਾ ਕੇ ਭੱਠਿਆਂ ਦੇ ਉੱਤੇ ਕੰਮ ਕਰਨ ਵਾਲੇ ਮਜ਼ਦੂਰਾਂ ਨੂੰ ਘੇਰਦੇ ਸੀ, ਫਿਰ ਹਥਿਆਰ ਦਿਖਾਉਂਦੇ ਸੀ ਤੇ ਫਿਰ ਉਹਨਾਂ ਦੇ ਕੋਲੋਂ ਲੁੱਟ ਕਰਦੇ ਸੀ। ਦੱਸ ਦਈਏ ਕਿ ਇਹਨਾਂ ਦੋ ਲੁਟੇਰਿਆਂ ਨੂੰ police ਦੇ ਵੱਲੋਂ ਕਾਬੂ ਕੀਤਾ ਗਿਆ ਹੈ। jandiala police ਨੂੰ ਇਸ ਮਾਮਲੇ 'ਚ ਵੱਡੀ ਕਾਮਯਾਬੀ ਮਿਲੀ ਹੈ। ਉਹਨਾਂ ਕਿਹਾ ਕਿ ਹਾਲਾਂਕਿ ਛੇ lutere ਭਗੌੜੇ ਨੇ, ਉਹਨਾਂ ਦੇ ਕੋਲ ਹਥਿਆਰ ਵੀ ਨੇ, ਪਰ ਉਹਨਾਂ ਦੇ ਦੋ ਸਾਥੀਆਂ ਨੂੰ police ਦੇ ਵੱਲੋਂ ਕਾਬੂ ਕਰ ਲਿਆ ਗਿਆ ਹੈ। ਉਹਨਾਂ ਕਿਹਾ ਕਿ ਦੋ tractor ਵੀ ਬਰਾਮਦ ਕੀਤੇ ਗਏ ਨੇ, ਜੋ ਇਹਨਾਂ ਲੁਟੇਰਿਆਂ ਦੇ ਵੱਲੋਂ ਭੱਠੇ ਉੱਤੇ ਕੰਮ ਕਰਨ ਵਾਲੇ ਮਜ਼ਦੂਰਾਂ ਤੋਂ ਖੋਹੇ ਗਏ ਸੀ।
ਇਹ ਨਾ ਪਿਛਲੇ ਇੱਕ ਹਫ਼ਤੇ ਦੇ ਵਿੱਚ ਅ, ਵੱਖ-ਵੱਖ ਜ਼ਿਲ੍ਹਿਆਂ ਦੇ ਵੱਖ-ਵੱਖ ਥਾਣਿਆਂ ਦੇ ਵਿੱਚ, ਜਿਵੇਂ ਕੱਥੂ ਨੰਗਲ, ਬਿਆਸ ਤੇ ਬਟਾਲੇ ਜ਼ਿਲ੍ਹੇ ਦੇ ਵਿੱਚ ਸ਼ੇਖਵਾਂ, ਅ, ਘਣੀਏ ਕੇ ਬਾਂਗਰ ਅਤੇ ਸ਼ੇਖਵਾਂ ਭੱਠਿਆਂ ਤੋਂ ਇੱਕ ਗੈਂਗ ਵਾ, ਭੱਠਿਆਂ ਤੋਂ ਲੇਬਰ ਨੂੰ ਬੰਦੀ ਬਣਾ ਕੇ ਉੱਥੋਂ tractor, ਹਥਿਆਰਾਂ ਦੀ ਨੋਕ ਤੇ tractor ਤੇ ਵਹੀਕਲ ਤੇ ਮੋਟਰਸਾਈਕਲ ਵਗੈਰਾ ਖੋਹਾਂ ਕਰਦੇ ਸੀ, ਰਾਹਗੀਰਾਂ ਕੋਲੋਂ ਵੀ ਇਹ ਖੋਹਦੇ ਸੀ। ਉਹ ਇਨਫੋਰਮੇਸ਼ਨ ਮਿਲਣ ਤੇ ਅੱਜ ਇਹ ਗਰੋਹ ਦੇ ਅੱਠ ਮੈਂਬਰ ਨੇ ਕੁੱਲ, ਜਿਨ੍ਹਾਂ ਦਾ ਮੇਨ ਸਰਗਨਾ ਅਹ, ਜੁਗਰਾਜ ਸਿੰਘ ਜੱਗਾ ਵਾ, ਪਿੰਡ ਧੀਰੇਕੋਟ ਦਾ। ਉਹਨਾਂ ਦੇ ਵਿੱਚੋਂ ਦੋ ਕੁਲਦੀਪ ਸਿੰਘ ਕੀਪਾ ਤੇ ਪਾਰਸਦੀਪ ਗਹਿਰੀ ਮੰਡੀ, ਇਹ ਦੋ ਫੜੇ ਗਏ ਨੇ। ਇਹਨਾਂ ਦੇ ਕੋਲੋਂ ਦੋ tractor, ਇੱਕ ਸੋਨਾਲੀਕਾ ਜਿਹੜਾ ਘਣੀਏ ਕੇ ਬਾਂਗਰ ਥਾਣੇ ਤੋਂ ਇਹਨਾਂ ਨੇ ਭੱਠੇ ਤੋਂ ਖੋਹ ਕੀਤਾ ਸੀ ਗਨ ਪੁਆਇੰਟ ਤੇ, ਤੇ ਇੱਕ tractor ਹੋਰ ਸਵਰਾਜ, ਦੋ tractor ਬਰਾਮਦ ਹੋ ਚੁੱਕੇ ਨੇ ਤੇ ਦੋ ਇਹਨਾਂ ਦੇ ਮੁਲਜ਼ਮ ਜਿਹੜੇ ਫੜੇ ਜਾ ਚੁੱਕੇ ਆ, ਬਾਕੀ ਛੇ ਬਾਕੀ ਨੇ। ਸਾਡੀਆਂ police ਟੀਮਾਂ ਲੱਗੀਆਂ ਹੋਈਆਂ ਜੀ, ਜਿਹੜੀਆਂ ਰਾਹਗੀਰਾਂ ਨੂੰ ਲੁੱਟਦੇ ਨੇ ਜਾਂ ਭੱਠੇ ਲੁੱਟਦੇ ਨੇ ਗਨ ਪੁਆਇੰਟਾਂ ਤੇ ਦਹਿਸ਼ਤ ਪਾ ਕੇ, ਉਹ ਬਾਕੀਆਂ ਨੂੰ ਜਲਦ ਗ੍ਰਿਫਤਾਰ ਕਰਕੇ ਤੇ ਕਾਰਵਾਈ ਕੀਤੀ ਜਾਵੇਗੀ।
ਕੱਥੂ ਨੰਗਲ ਵਿੱਚ ਵੀ ਪੰਜਾਹ ਹਜ਼ਾਰ ਦੀ ਲੁੱਟ ਹੋਈ, ਉਹ ਵੀ ਇਹਨਾਂ ਦਾ?
ਇਹ ਉਹੀ ਗੈਂਗ ਆ ਜੀ। ਇਹਨਾਂ ਅੱਠਾਂ ਬੰਦਿਆਂ ਨੇ ਅਹ, ਪਹਿਲਾਂ ਘਣੀਏ ਕੇ ਬਾਂਗਰ ਪਿੰਡ ਸ਼ੇਖਵਾਂ ਤੋਂ tractor ਸੋਨਾਲੀਕਾ ਲੁੱਟਿਆ, ਜਿਹੜਾ ਅੱਜ ਬਰਾਮਦ ਕੀਤਾ ਸਾਡੀ police ਟੀਮਾਂ ਨੇ, ਤੇ ਬਾਅਦ ਚ ਕੱਥੂ ਨੰਗਲ ਏਰੀਏ ਚੋਂ ਹਰੀਆ ਪਿੰਡ ਚੋਂ ਵਾਪਸ ਆਉਂਦਿਆਂ ਇਹਨਾਂ ਨੇ ਪੰਤਾਲੀ ਹਜ਼ਾਰ ਦੀ ਖੋਹ, ਮੋਟਰਸਾਈਕਲ ਤੇ ਮੋਬਾਈਲ ਰਾਹਗੀਰਾਂ ਕੋਲ ਲੁੱਟੇ। ਉਸ ਤੋਂ ਬਾਅਦ ਬਿਆਸ, ਸਠਿਆਲਾ ਤੇ ਬਲਸਰਾ ਦੇ ਵਿੱਚ ਭੱਠਾ ਜੀ, ਉੱਥੇ ਲੇਬਰ ਨੂੰ ਬੰਦੀ ਬਣਾ ਕੇ ਉਹਨਾਂ ਕੋਲੋਂ ਵੀ ਅੱਠ ਨੌ ਬੈਟਰੀਆਂ ਇਹਨਾਂ ਨੇ ਅਹ, ਉੱਥੋਂ ਲੁੱਟ ਕੀਤੀ। ਇਹ ਗਰੋਹ ਦੇ ਦੋ ਮੈਂਬਰ ਫੜੇ ਗਏ ਜੀ। ਗਰੋਹ ਜਿਹੜਾ ਉਹ ਸਾਹਮਣੇ ਆ ਚੁੱਕਾ। ਪਹਿਲੋਂ ਅਨਬਲਾਈਂਡ ਕੇਸ ਸੀਗੇ ਜੀ, ਕੇਸ ਟ੍ਰੇਸ ਹੋ ਚੁੱਕੇ ਨੇ ਸਾਰੇ ਤਿੰਨਾਂ ਦੋਵਾਂ ਜ਼ਿਲ੍ਹਿਆਂ ਦੇ ਤੇ ਦੋ ਬੰਦੇ ਫੜੇ ਜਾ ਚੁੱਕੇ, ਬਾਕੀ ਬਹੁਤ ਜਲਦ ਅਸੀਂ ਗ੍ਰਿਫਤਾਰ ਕਰ ਰਹੇ ਹਾਂ।
ਇਹਨਾਂ ਕੋਲ ਹਥਿਆਰ ਵੀ ਕੋਈ ਬਰਾਮਦੀ ਹੋਈ?
ਹਥਿਆਰ ਬਰਾਮਦ ਇਹਨਾਂ ਦੋਵਾਂ ਕੋਲ ਨਹੀਂ, ਜਿਹੜੇ ਬਾਕੀ ਛੇ ਨੇ ਉਹਨਾਂ ਕੋਲ ਭਗੌੜੇ ਨੇ, ਭੱਜੇ ਹੋਏ ਆ, ਟੀਮਾਂ ਲੱਗੀਆਂ, ਉਹਨਾਂ ਕੋਲ ਹਥਿਆਰ ਨੇ ਜੀ। ਇਹਨਾਂ ਕੋਲ ਇੱਕ ਤਿੰਨ ਸੌ ਪੰਦਰਾਂ ਬੋਰ ਰਾਈਫਲ ਆ, ਦੋ ਪਿਸਤੌਲ ਨੇ ਜੀ। ਬਹੁਤ ਜਲਦ ਬਾ- ਬਾਕੀ ਵੀ ਗ੍ਰਿਫਤਾਰ ਕੀਤੇ ਜਾਣਗੇ।
ਮੁੱਢਲੀ ਤਫਤੀਸ਼ ਕੀ ਸਾਹਮਣੇ ਆਈ?
ਤਫਤੀਸ਼ ਇਹੀ ਹੈ ਜੀ, ਇਹਨਾਂ ਨੇ ਗਰੋਹ ਬਣਾਇਆ ਹੋਇਆ ਵਾ। ਇਹ ਭੱਠਿਆਂ ਵਗੈਰਾ ਦੇ ਲੇਬਰ ਨਾਲ ਮਿਕਸ ਅਪ ਹੋ ਕੇ ਲੁੱਟ ਖੋਹ ਕਰਦੇ ਆ ਤੇ ਉਸ ਤੋਂ ਇਲਾਵਾ ਰਾਹਗੀਰਾਂ ਨੂੰ ਲੁੱਟਦੇ ਆ ਜੀ, ਤੇ ਜਲਦੀ ਹੀ ਇਹਦਾ ਅ, ਪ- ਪਰਦਾਫਾਸ਼ ਹੀ ਕਰ ਕਰ ਦਿੱਤਾ ਗਿਆ। ਬਾਕੀ ਵੀ ਜਿਹੜੇ ਰਹਿੰਦੇ ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰਾਂਗੇ।
ਇਹ ਕ੍ਰਿਮੀਨਲ ਆ ਜੀ?
ਹਾਂਜੀ, ਇਹਨਾਂ ਦਾ ਕ੍ਰਿਮੀਨਲ ਪਿਛੋਕੜ ਸਾਰਿਆਂ ਦਾ ਦੇਖਿਆ ਗਿਆ। ਜਿਹੜਾ ਜਗ- ਅ, ਜ- ਜ- ਜੁਗਰਾਜ ਜੱਗਾ, ਇਹਦੇ ਤੇ ਵੀ ਪਹਿਲਾਂ ਅੱਠ ਪਰਚੇ ਦਰਜ ਨੇ, ਬਾਕੀਆਂ ਦੇ ਵੀ ਅਸੀਂ ਪਿਛੋਕੜ ਜਿਹੜਾ ਜਾਂਚ ਰਹੇ ਜੀ।
ਕੋਈ ਨਸ਼ੇ ਨਾਲ ਸੰਬੰਧੀ ਹੈਗਾ ਨਾ?
ਨਹੀਂ, ਨਸ਼ੇ ਨਾਲ ਇਹ ਤੱਕ ਨਹੀਂ, ਬਾਕੀ ਇਨਵੈਸਟੀਗੇਸ਼ਨ ਚ ਅੱਗੇ ਜਿਹੜੀ ਗੱਲ ਆਊ ਆਪਾਂ ਦੇਖਾਂਗੇ।
jandiala ਗੁਰੂ ਦੀ police ਨੂੰ ਇਹ ਵੱਡੀ ਕਾਮਯਾਬੀ ਮਿਲੀ ਹੈ। ਉਹਨਾਂ ਕਿਹਾ ਕਿ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਚੋਰੀ ਦੀਆਂ, ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਇਹ ਗਰੋਹ ਅੰਜਾਮ ਦਿੰਦਾ ਸੀ। ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਜਦਕਿ ਛੇ ਮੁਲਜ਼ਮ ਅਜੇ ਫਰਾਰ ਨੇ, ਉਹਨਾਂ ਨੂੰ ਵੀ ਜਲਦ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। amritsar ਤੋਂ ਹਰਜੀਤ ਗਰੇਵਾਲ, punjabi lok channel.